ਇੱਕ ਬੁੱਧਵਾਨ ਔਰਤ ਆਪਣੇ ਬੰਦੇ ਤੋਂ ਉਹ ਸੋਨੇ ਬਿਨਾਂ ਵੀ ਸਾਰ ਲੂ, ਚਾਂਦੀ ਬਿਨਾਂ ਵੀ ਸਾਰ ਲੂ, ਰੁਪਏ ਬਿਨਾਂ ਵੀ ਸਾਰ ਲੂ, ਗੱਡੀ ਬਿਨਾਂ ਵੀ ਸਾਰ ਲੂ। ਬਸ ਬੰਦਾ ਸ਼ਾਮ ਨੂੰ ਘਰ ਆ ਕੇ ਥੋੜਾ ਜਿਹਾ ਉਹਨੂੰ ਪਿਆਰ ਜਤਾ ਦੇ ਨਾ, ਉਹਨੂੰ ਇਹ ਸ਼ੋਅ ਕਰ ਦੇ। ਸ਼ੋਅ ਮਤਲਬ ਮੈਂ ਇਹ ਨਹੀਂ ਕਹਿ ਰਿਹਾ ਵੀ ਐਕਟਿੰਗ ਕਰੋ, ਇਹ ਦਿਖਾ ਦੇ, ਆਪਣਾ ਪਿਆਰ ਦਿਖਾ ਦੇ ਕਿ ਉਹ ਉਹਨੂੰ ਪਿਆਰ ਕਰਦਾ ਹੈ। ਇੱਕ ਔਰਤ ਤੁਹਾਨੂੰ ਜ਼ਿੰਦਗੀ 'ਚ ਕਦੇ ਤੰਗ ਨਹੀਂ ਕਰ ਸਕਦੀ ਜੇ ਤੁਸੀਂ ਉਹਨੂੰ ਆਪਣਾ ਪਿਆਰ ਦੇਤਾ। ਇਹ ਦੁਨੀਆ ਦੇ ਉੱਤੇ ਸਾਰਿਆਂ ਤੋਂ ਮਹਿੰਗੀ ਚੀਜ਼ ਇਸ ਟਾਈਮ ਕੌਣ ਆ? ਲੱਖ ਨੂੰ ਪਹੁੰਚਿਆ ਪਿਆ ਪਾਸਟਰ ਜੀ। ਤੁਹਾਨੂੰ ਪਤਾ ਤੁਹਾਡੇ ਕੋਲ ਦੇਣ ਲਈ ਸਾਰਿਆਂ ਤੋਂ ਕੀਮਤੀ ਚੀਜ਼ ਕਿਹੜੀ ਹੈ ਜਿਹੜੀ ਤੁਸੀਂ ਕਿਸੇ ਨੂੰ ਦੇ ਸਕਦੇ ਹੋ?
ਸਮਾਂ, ਸਮਾਂ ਜੀ।
LOVE, love, ਪਿਆਰ। ਪਿਆਰ ਸਾਰਿਆਂ ਤੋਂ ਕੀਮਤੀ ਹੁੰਦਾ ਆ। ਕੋਈ ਆਪਣੀ ਪਤਨੀ ਨੂੰ ਸਾਰਿਆਂ ਤੋਂ ਕੀਮਤੀ ਤੋਹਫਾ ਦੇਣਾ ਚਾਹੁੰਦਾ ਹੈ? ਇਹਨਾਂ ਨਹੀਂ ਦੇਣਾ, ਇਹਦਾ ਕਿਸੇ ਹੋਰ ਨੂੰ ਦਿੰਦੇ ਨੇ, ਧਿਆਨ ਰੱਖਿਓ ਉਹਨਾਂ ਦਾ। ਸਾਰਿਆਂ ਤੋਂ ਕੀਮਤੀ ਚੀਜ਼ ਦੇਣਾ ਚਾਹੁੰਦੇ ਹੋ, ਉਹ ਕੀ ਆ? ਉਹ ਤੁਹਾਡਾ ਪਿਆਰ ਆ। ਸੋਨਾ ਬੰਗਲਾ ਦੇ ਪਾਓ ਨਾ ਦੇ ਪਾਓ, ਪਰ ਪਿਆਰ ਜ਼ਰੂਰ ਦਿਓ। ਪਤਨੀ ਆਪਣੇ ਪਤੀ ਨੂੰ ਸਾਰਿਆਂ ਤੋਂ ਮਹਿੰਗੀ ਚੀਜ਼ ਦੇਣਾ ਚਾਹੁੰਦੀਆਂ ਨੇ, ਉਹ ਕੀ ਆ? ਉਹ ਕੀ ਆ? ਉਹ ਕੀ ਆ? ਪਿਆਰ। ਵੈਸੇ ਮੇਰਾ ਟੌਪਿਕ ਨਹੀਂ ਹੈਗਾ, ਇੱਕ ਹਿੰਟ ਦੇ ਕੇ ਮੈਂ ਖਤਮ ਕਰ ਰਿਹਾ, ਇਹ ਤੋਂ ਅੱਗੇ ਜਾਊਂਗਾ। ਤੁਹਾਨੂੰ ਪਤਾ ਬਹੁਤੇ ਵਿਆਹੇ ਬੰਦੇ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਨਹੀਂ ਮਾਣ ਪਾਉਂਦੇ, ਨਾ ਹਾਂ ਤੇ ਨਾ ਨਾ। ਉਹ ਵਿਆਹੇ ਬੋਲੋ, ਜਿਹੜੇ ਵਿਆਹੇ ਨੇ ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ। ਜਿਹੜੀ ਜ਼ਿੰਦਗੀ ਖੁਸ਼ੀ ਤੇ ਆਨੰਦ ਮਨਾਉਣ ਵਾਲੀ ਹੁੰਦੀ ਆ, ਵਿਆਹ ਦੇ ਪਹਿਲੇ ਸਾਲ ਉਹ ਤਾਂ ਲੜ ਲੜ ਕੇ ਕੱਢ ਦਿੰਦੇ ਨੇ, ਤੇ ਜੋ ਦੰਦ ਜੇ ਨਿਕਲਣੇ ਸ਼ੁਰੂ ਹੋ ਜਾਂਦੇ ਨਾ, ਉਦੋਂ ਸਮਝ ਆਉਂਦੀ ਆ ਵੀ ਅਸੀਂ ਕੀ ਗਵਾਤਾ। ਦੋ ਚੀਜ਼ਾਂ ਕਦੇ ਹੱਥ ਨਹੀਂ ਆਉਂਦੀਆਂ, ਉਹਨਾਂ ਚੋਂ ਇੱਕ ਚੀਜ਼ ਦੀ ਮੈਂ ਗੱਲ ਕਰੂੰਗਾ ਅੱਜ, ਉਹ ਆ ਸਮਾਂ। ਬੋਲੋ ਕੀ ਆ ਉਹ?
ਸਮਾਂ।
ਸਾਰੇ ਬੋਲੋ ਕੀ ਆ?
ਸਮਾਂ।
ਇਸ ਲਈ ਜੇ ਕੋਈ ਨਵਾਂ ਵਿਆਹ ਇੱਥੇ ਕੋਈ ਬੈਠਾ ਜੋੜਾ, 2 ਸਾਲ ਹੋ ਗਏ, 4 ਹੋ ਗਏ, 5 ਹੋ ਗਏ, ਕੁੜਕੁੜ ਬੁੜਬੁੜ ਚੱਲ ਰਹੀ ਹੈ ਨਾ ਤੁਹਾਡੇ ਚ, ਨੂੰ ਬੰਦ ਕਰ ਦਿਓ। ਮੇਰੀ ਗੱਲ ਅੱਜ ਨੋਟ ਕਰਕੇ ਲੈ ਜਾਓ, ਆਪਣੇ ਫੋਨ 'ਚ ਰਿਕਾਰਡ ਕਰ ਲਓ। 10 ਸਾਲ ਨੂੰ ਪਛਤਾਓਗੇ ਤੁਸੀਂ ਵੀ ਮੈਂ ਆਪਣਾ ਟਾਈਮ ਬਰਬਾਦ ਕਰ ਲਿਆ। ਪਛਤਾਓਗੇ ਤੁਸੀਂ 10 ਸਾਲਾਂ ਨੂੰ, ਇਹ ਚੇਤੇ ਕਰੋਗੇ ਰਮੇਸ਼ ਪੌਲ ਨੇ ਕੋਈ ਗੱਲ ਸਿਖਾਈ ਸੀ।
ਤੁਸੀਂ ਸਾਰਾ ਕੁਝ ਵਾਪਸ ਪ੍ਰਾਪਤ ਕਰ ਸਕਦੇ ਹੋ, ਪਰ ਆ ਜਿਹੜਾ ਟਾਈਮ ਗਵਾ ਲਿਆ ਨਾ ਕੁੜ ਕੁੜ ਕੇ, ਇਹ ਵਾਪਸ ਨਹੀਂ ਆਣਾ। ਆਹੀ ਟਾਈਮ ਆ ਇੰਜੋਏ ਕਰਨ ਦਾ, ਵਿਆਹ ਦਾ ਆਨੰਦ ਮਾਣਨ ਦਾ, ਵਿਆਹ ਦੀ ਖੁਸ਼ੀ ਮਨਾਉਣ ਦਾ। ਤੇ ਇਹਨੂੰ ਤੁਸੀਂ ਲੜ ਲੜ ਕੇ ਕੱਢ ਲਿਆ ਤੇ ਮੁੜ ਕੇ 15 ਸਾਲਾਂ ਨੂੰ ਚੇਤੇ ਆਊਗਾ, ਫਿਰ ਚੇਤੇ ਹੀ ਆਊਗਾ, ਤੁਸੀਂ ਕਰ ਕੁਛ ਨਹੀਂ ਪਾਣਾ। ਇਸ ਲਈ ਆਪਣਾ ਟਾਈਮ ਬਰਬਾਦ ਨਾ ਕਰੀਏ। ਮੈਂ ਕਿਉਂ ਬੋਲ ਰਿਹਾ? ਕਿਉਂਕਿ ਪਿਛਲੇ ਐਤਵਾਰ ਮੈਂ ਦੱਸਿਆ ਸੀ, ਪਰਮੇਸ਼ਵਰ ਕਹਿੰਦਾ ਹੈ ਰੋ ਕੇ ਕਹਿ, ਆਂਸੂਆਂ ਨਾਲ ਕਹਿ। ਕਿਹਨੂੰ ਕਿਹਾ? ਯਿਰਮੀਯਾਹ ਨੂੰ। ਕਿਉਂ ਪਰਮੇਸ਼ਵਰ ਨੇ ਕਿਹਾ ਰੋ ਕੇ ਕਹਿ? ਤੂੰ ਆਪਣੇ ਵਿਆਹ ਦਾ ਪਹਿਲਾ ਪਿਆਰ ਭੁੱਲ ਗਿਆ। ਇਹਦਾ ਮਤਲਬ ਜਦੋਂ ਇੱਕ ਲੇਡੀਜ਼ ਆਪਣੇ ਆਦਮੀ ਦੇ ਅੰਦਰ ਇਹ ਚੀਜ਼ ਦੇਖਦੀ ਆ ਨਾ ਵੀ ਮੇਰਾ ਪਤੀ ਉਹ ਪਹਿਲੇ ਹਫਤੇ ਵਾਲਾ ਨਹੀਂ ਰਿਹਾ ਜਿਹੜਾ ਹਫਤਾ ਕੁ ਪਹਿਲਾਂ ਚੱਲਿਆ, ਮਹੀਨਾ ਕੁ ਪਹਿਲਾਂ ਚੱਲਿਆ, 2 ਕੁ ਮਹੀਨੇ ਪਹਿਲਾਂ ਚੱਲਿਆ। ਪਰਮੇਸ਼ਵਰ ਨੇ ਕਿਉਂ ਕਿਹਾ ਰੋ ਕੇ ਕਹਿ? ਉਹ ਔਰਤ ਵੀ ਆਪਣੇ ਅੰਦਰ ਕੁੰਡੀ ਲਾ ਲਾ ਕੇ ਰੋਂਦੀ ਆ ਤੇ ਉਹ ਬੰਦਾ ਵੀ ਆਪਣੇ ਅੰਦਰ ਕੁੰਡੀ ਲਾ ਲਾ ਕੇ ਰੋਂਦਾ ਹੈ। ਇਸ ਲਈ ਪਹਿਲੇ ਪਿਆਰ 'ਚ ਪ੍ਰਭੂ ਦੇ ਨਾਲ ਜਿਹੜਾ ਪਿਆਰ ਆ ਉਹ ਵੀ ਪਹਿਲਾਂ ਰਹਿਣਾ ਚਾਹੀਦਾ, ਤੇ ਘਰ ਵਾਲੀ ਨਾਲ ਜਿਹੜਾ ਪਿਆਰ ਆ, ਅਸੀਂ ਨਿਕੰਮੀਆਂ ਚੀਜ਼ਾਂ ਦੇ ਪਿੱਛੇ ਲੱਗੇ ਹੋਏ ਆ ਤੇ ਕੀ ਬਣਦੇ ਜਾ ਰਹੇ ਆ?
ਨਿਕੰਮੇ, ਨਿਕੰਮੇ, ਨਿਕੰਮੇ।
ਜ਼ੋਰ ਨਾਲ ਬੋਲੋ, ਜ਼ੋਰ ਨਾਲ ਬੋਲੋ।